ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਗੀਤ। ਤੁਸੀਂ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹਾ ਲੱਗਿਆ ਗੀਤ, ਜੇ ਸਹੀ ਹੈ ਤਾਂ ਵੀ, ਜੇ ਗਲਤ ਹੈ ਤਾਂ ਵੀ। ਮੇਰਾ ਅੱਗੇ ਮਾਣ ਵਧਾਓ, ਮੈਨੂੰ ਵੀ ਦਿਲ ਕਰੇ ਵੀ ਮੈਂ ਹੋਰ ਪਾਵਾਂ, ਹੋਰ ਪਾਵਾਂ, ਹੋਰ ਅੱਗੇ ਵਧਾਂ। ਮਾਣੋ ਇਸ ਗੀਤ ਦਾ ਘਰੇ ਬੈਠੀਆਂ ਆਨੰਦ ਮੇਰੀਆਂ ਭੈਣਾਂ। ਖੂਨ ਚਿੱਟਾ ਹੋਇਆ, ਸਭ ਲੋਕ ਰੋਂਦੇ। ਖੂਨ ਚਿੱਟਾ ਹੋਇਆ, ਜਿਹਨੂੰ ਗੂੜ੍ਹਾ ਲਾਲ ਕਹਿੰਦੇ ਏ। ਨੀ ਮਾਹੇ ਪੰਜੇ ਉਂਗਲਾਂ ਪਾਵਾਂ ਇਕਸਾਰ ਨਹੀਂ, ਤੇ ਮਾਪਿਆਂ ਦਾ ਮੰਦਾ ਹਾਲ ਮਾਏ। ਨਾ ਮੈਂ ਕੁਫਰ ਤੋਲਾਂ, ਨਾ ਮੈਂ ਝੂਠ ਬੋਲਾਂ, ਮਾਏ ਸੁਣ ਲਾ ਧਿਆਨ ਲਾ ਕੇ, ਤੂੰ ਵੀ ਮੈਨੂੰ ਜਨਮ ਦਿੱਤਾ ਮਾਏ। ਤੂੰ ਵੀ ਜਨਮ ਦਿੱਤਾ, ਬਹੁਤਾ ਪਿਆਰ ਦਿੱਤਾ, ਤੂੰ ਵੀ ਮੇਰਾ ਹਰ ਪਲ ਰੱਖਿਆ ਖਿਆਲ ਮਾਏ। ਸੋਹਣਾ ਘਰ ਦਿੱਤਾ ਟੋਲਿਆ, ਸੋਹਣਾ ਘਰ ਟੋਲਿਆ, ਸੋਹਣਾ ਵਰ ਟੋਲਿਆ, ਹਾਣ ਪਰਵਾਨ ਮਾਏ। ਧੀਆਂ ਦਾ ਦੁੱਖ ਸੁੱਖ ਮਾਵਾਂ ਹੀ ਸੁਣਦੀਆਂ ਨੇ, ਮਾਵਾਂ ਹੀ ਧੀਆਂ ਦਾ ਰੱਖਦੀਆਂ ਖਿਆਲ ਮਾਏ। ਹੁਣ ਮੇਰਾ ਵੀ ਸੁਣ ਲੈ ਹਾਲ ਮਾਏ। ਚਾਰ ਬੇਟੇ ਜਾਏ, ਇੱਕ ਬੇਟੀ ਜਾਈ, ਮੈਂ ਵੀ ਸਹੁਰੇ ਘਰ ਬੜੀ ਖੁਸ਼ਹਾਲ ਮਾਏ। ਬੇਟੇ ਬੜੇ ਹੁਸ਼ਿਆਰ ਨੀ ਮਾਏ, ਪੜ੍ਹ ਲਿਖ ਬਣ ਗਏ ਸਰਦਾਰ ਮਾਏ। ਵੱਡਾ ਬੇਟਾ ਵਕੀਲ ਬਣਿਆ, ਦੂਜਾ ਥਾਣੇਦਾਰ ਨੀ ਮਾਏ। ਤੀਜਾ ਬਣਿਆ ਏ ਡਾਕਟਰ, ਚੌਥਾ ਪੜ੍ਹ ਲਿਖ ਕੇ ਪਿੰਡ ਦਾ ਸਰਪੰਚ ਬਣਿਆ, ਨਾਲੇ ਕਰਦਾ ਖੇਤੀ ਦੀ ਸੰਭਾਲ ਨੀ ਮਾਏ। ਬੇਟੀ ਵਿਆਹ ਤੀ ਬਹੁਤ ਸੌਖੀ ਆਪਣੇ ਘਰੇ ਨੀ ਮਾਏ, ਮੇਰੇ ਵਰਗਾ ਕੋਈ ਨਾ ਅਹਿਲਕਾਰ ਮਾਏ। ਨਹੀਂ ਮੈਂ ਨੀ ਮੈਂ ਮਾਏ ਬੇਟੇ ਵਿਆਹ ਦਿੱਤੇ, ਮੈਂ ਪਾਣੀ ਵਾਰ ਵਾਰ ਪੀਤਾ, ਮੇਰੀ ਸੁਖ ਵਸੇ, ਮੇਰੀ ਸੁਖ ਵਸੇ, ਸੁਖੀ ਵਸੇ ਪਰਿਵਾਰ ਨੀ ਮਾਏ। ਮੈਂ ਪਾਣੀ ਵਾਰ ਪੀਤਾ, ਸੁਖੀ ਵਸੇ ਮੇਰਾ ਪਰਿਵਾਰ ਨੀ ਮਾਏ। ਇੱਕ ਦਿਨ ਮੈਨੂੰ ਤਾਪ ਚੜ੍ਹਿਆ ਨੀ, ਮੈਂ ਵੱਡੇ ਬੇਟੇ ਨੂੰ ਕਰਤੀ ਕਾਲ ਨੀ ਮਾਏ। ਬੇਟਾ ਛੇਤੀ ਆ ਜਾ, ਮੈਨੂੰ ਚੜ੍ਹ ਗਿਆ ਤੇਜ਼ ਬੁਖਾਰ ਨੀ ਮਾਏ। ਕਿਵੇਂ ਆਵਾਂ ਨੀ ਮੇਰੀ ਭੋਲੀ ਮਾਤਾ, ਮੈਨੂੰ ਆ ਗਏ ਮੁਕੱਦਮੇ ਚਾਰ ਨੀ ਮਾਏ। ਮੇਰੇ ਮੇਜ਼ ਤੇ ਪਏ ਪਹਿਲਾਂ ਹੀ ਬੇਸ਼ੁਮਾਰ ਨੀ ਮਾਏ। ਦੂਜੀ ਕਾਲ ਕੀਤੀ ਮੈਂ ਥਾਣੇਦਾਰ ਨੂੰ, ਥਾਣੇਦਾਰ ਨੂੰ ਮਾਏ। ਕਿਵੇਂ ਆਵਾਂ ਨੀ ਮੈਂ ਮੇਰੀ ਭੋਲੀਏ ਮਾਤਾ, ਮੇਰੇ ਸ਼ਹਿਰ ਵਿੱਚ ਜੋ ਲੱਗੀ ਚੋਰਾਂ ਦੀ ਭਰਮਾਰ ਨੀ ਮਾਏ। ਤੀਜੀ ਕਾਲ ਕੀਤੀ ਮੈਂ ਡਾਕਟਰ ਤਾਈਂ, ਪੁੱਤ ਮੈਨੂੰ ਚੜ੍ਹਿਆ ਏ ਤੇਜ਼ ਬੁਖਾਰ। ਪੁੱਤ ਛੇਤੀ ਆ ਜਾ, ਮੇਰਾ ਚਿੱਤ ਆਵਾਜ਼ਾਰ। ਕਿਵੇਂ ਆਵਾਂ ਮੇਰੀ ਭੋਲੀਏ ਮਾਤਾ, ਇੱਧਰ ਲੱਗੀ ਮਰੀਜ਼ਾਂ ਦੀ ਕਤਾਰ ਨੀ ਮਾਏ। ਚੌਥੀ ਕਾਲ ਕੀਤੀ ਮੈਂ ਖੇਤਾਂ ਵਾਲੇ ਨੂੰ, ਪੁੱਤ ਮੈਨੂੰ ਤਾਂ ਤੇਜ਼ ਬੁਖਾਰ। ਪੁੱਤ ਛੇਤੀ ਆ ਜਾ, ਮੇਰਾ ਚਿੱਤ ਬੜਾ ਬਾਜ਼ਾਰ। ਕਿਵੇਂ ਆਵਾਂ ਮੇਰੀ ਭੋਲੀਏ ਮਾਤਾ, ਮੈਂ ਪੱਟ ਲਈ ਪਨੀਰੀ, ਉਤੋਂ ਬੱਦਲ ਉਤੋਂ ਬੱਦਲ ਕਣਾ ਕਰ ਗੋਰ ਮਾਏ। ਪੰਜਵੀਂ ਕਾਲ ਕੀਤੀ ਮੈਂ ਬੇਟੀ ਤਾਈਂ ਮਾਏ, ਮੈਨੂੰ ਚੜ੍ਹਿਆ ਏ ਤੇਜ਼ ਬੁਖਾਰ ਬੇਟੀ। ਮੇਰਾ ਚਿੱਤ ਹੈ ਬੜਾ ਬਾਜ਼ਾਰ ਮਾਏ। ਸਿਰ ਤੇ ਲਈ ਨਾ ਚੁੰਨੀ, ਪੈਰੀਂ ਪਾਈ ਨਾ ਜੁੱਤੀ, ਨਾਲ ਲਿਆਈ ਡਾਕਟਰਾਂ ਦੀ ਡਾਰ ਨੀ ਮਾਏ। ਮੈਨੂੰ ਪਾਣੀ ਪਿਆਇਆ, ਮੈਨੂੰ ਮੇਰੇ ਹੰਝੂ ਪੂੰਝੇ, ਮੈਨੂੰ ਹਿੱਕ ਨਾਲ ਲਾਇਆ, ਮੇਰਾ ਉਤਰ ਗਿਆ ਬੁਖਾਰ ਨੀ ਮਾਏ। ਪੁੱਤਾਂ ਨੂੰ ਕਾੜ੍ਹ ਕਾੜ੍ਹ ਦੁੱਧ ਪਿਆਏ, ਬੇਟੀ ਨੂੰ ਦਿੱਤੀ ਖੱਟੀ ਲੱਸੀ ਨੀ ਮਾਏ। ਖੱਟੀ ਲੱਸੀ ਹੀ ਮੇਰੇ ਕੰਮ ਆਈ, ਪੁੱਤ ਚਾਰੇ ਹੀ ਦੇ ਗਏ ਜਵਾਬ ਨੀ ਮਾਏ। ਧੀਆਂ ਦੁੱਖ ਸੁੱਖ ਸੁਣਦੀਆਂ ਮਾਪਿਆਂ ਦਾ ਨੀ ਮਾਏ। ਪੁੱਤਾਂ ਦੀ ਲੋਕਾਂ ਨੂੰ ਲੱਗੀ ਹੈ ਪਿਆਸ ਨੀ ਮਾਏ। ਧੀਆਂ ਦੁੱਖ ਸੁੱਖ ਸੁਣਦੀਆਂ ਮਾਪਿਆਂ ਦਾ ਮਾਏ। ਧੀਆਂ ਦੁੱਖ ਸੁੱਖ ਸੁਣਦੀਆਂ ਮਾਪਿਆਂ ਦਾ ਮਾਏ। ਤੇ ਪੁੱਤ ਲੈਂਦੇ ਨਾ ਕਿਸੇ ਦੀ ਸਾਰ ਮਾਏ।